ਮੈਂ ਗੌਤਮ শেਟ ਗੱਡੂ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਡਿਸਟ੍ਰਿਕਟ ਕਾਂਗਰਸ ਕਮੇਟੀ ਇਹ ਔਨਰ ਅਸੇ ਟੈਲੀਕਮ ਬਟਾਲਾ ਕੀ ਹੋਇਆ ਕੋਈ ਲੜਕੇ ਆਏ ਆ ਜੀ ਦੋ ਅਣਪਛਾਤੇ ਤੇ ਆ ਕੇ ਸੇ ਫਾਇਰਿੰਗ ਕਰ ਗਏ ਸ਼ੋਰੂਮ ਤੇ ਕਿੰਨਾ ਪੈਸੇ ਦੀ ਡਿਮਾਂਡ ਹੀ ਕਰਦੇ ਆ ਜੀ ਇਹ ਲੋਕ ਪਰ ਮਾੜੀ ਗੱਲ ਹੈ ਲਾਅ ਐਂਡ ਆਰਡਰ ਤੇ ਹਲਾਅ ਮਾੜਿਆ ਜਿੱਥੇ ਤੁਹਾਡਾ ਸ਼ੋਰੂਮ ਤੇ ਪੰਜਾਬ ਸਰਕਾਰ ਦੇਖੇ ਕਿ ਲਾਰਡ ਆਰਡਰ ਕਿੱਧਰ ਨੂੰ ਜਾ ਰਿਹਾ ਆਮ ਸ਼ਹਿਰੀ ਦਾ ਜੂਣਾ ਹਰਾਮ ਹੋਇਆ ਪਿਆ ਲੋਕਾਂ ਦਾ ਤੁਰੇ ਤੇ ਫਿਰਦੇ ਨੇ ਪਰ ਮੂੰਹ ਤੇ ਰੋਣਾ ਕਿ ਨਹੀਂ ਡਰੇ ਦੁਨੀਆ ਡਰੇ ਫਿਰਦੀ ਹੈ ਆਪਣੀ ਟੀਮਾਂ ਜੜੀਆਂ ਅਧਿਕਾਰੀਆਂ ਦੀਆਂ ਬੁਖਸੌੜੀਆਂ ਦੀ ਉਸੇ ਟਾਈਮ ਲੱਗੀ ਹੈ ਤੇ ਜੋ ਵੀ ਹੈ ਜਿੰਨੇ ਵੀ ਗਲਤ ਕੀਤਾ ਉਹ ਜੋ ਕਾਨੂੰਨ ਹੱਥ ਚ ਚਲੋਗਾ ਦਾ ਚੱਲੀ ਕਾਨੂੰਨ ਆਪਣਾ ਜੋ ਟੈਲੀਕਾਮ ਦੇ ਸੁਵਾਨ ਹੋ ਜਿਹੜੇ ਨਾਲ ਬਹੁਤ ਸਾਂਸਾਂ ਦੀ ਉੱਤੋਂ ਬਾਹਰ ਕੋਈ ਅਣਪਛਤਾ ਬੇਤੀ ਕੋਈ ਨੂੰ ਫਾਇਰ ਕਰਕੇ ਚਲਾ ਗਿਆ ਤੇ ਨਾ ਸ਼ੀਸ਼ੇ ਤੋੜ ਲਿਆ ਟਾਈਮਸ ਨਾਉ ਪੰਜਾਬ ਮੈਂ ਕੌਤਮ ਸ਼ੇਡ ਗੁੱਡੂ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਡਿਸਟ੍ਰਿਕਟ ਕਾਂਗਰਸ ਕਮੇਟੀ ਤੇ ਆਨਰ ਆਫ ਸੇ ਟੈਲੀਕਾਮ ਬਟਾਲਾ ਕਿਹਾ ਕੋਈ ਲੜਕੇ ਆਏ ਜੀ ਦੋ ਅਣਪਛਾਤੇ ਤੇ ਆ ਕੇ ਫਾਇਰਿੰਗ ਕਰ ਗਏ ਸ਼ੋਰੂਮ ਤੇ ਕਿੰਨਾ ਨੁਕਸਾਨ ਨੁਕਸਾਨ ਤੇ ਚਲੋ ਜੀ ਕੀ ਕਹਿ ਸਕਦੇ ਆ ਜੀ ਜੀ ਬਚ ਗਏ ਸਾਡੇ ਮੁੰਡੇ ਉੱਥੇ ਬੈਠੇ ਹੁੰਦੇ ਜਿੱਥੇ ਗੋਲੀ ਚੱਲੀ ਐਗਜੈਕਟ ਉੱਥੇ ਮੇਰਾ ਲੜਕਾ ਇੱਕ ਬੈਠਾ ਹੁੰਦਾ ਮੇਰੇ ਆ ਸੈਮਸਨ ਦੇ ਕਾਊਂਟਰ ਦੇ ਉੱਤੇ ਮੁੰਡੇ ਬੈਠ ਖਲੋਤੇ ਹੁੰਦੇ ਆ ਬਿਲਕੁਲ ਫਾਇਰ ਉੱਥੋਂ ਤੱਕ ਆਇਆ ਲॉ ਐਂਡ ਆਰਡਰ ਦੇ ਖਿਲਾਫ ਰੈਟ ਸੈਟ ਪਹਿਲਾਂ ਧੂਖਸ਼ਾ ਨੂੰ ਗੱਲ ਹੈ ਕਿ ਤੇ ਥ੍ਰੈਟ ਵੀ ਸੀ ਬਿਲਕੁਲ ਚੱਲ ਰਹੀ ਸੀ ਜੀ ਮੈਂ ਕੱਲ ਹੀ ਅਜੇ ਐਫ ਆਈ ਆਰ ਲਾਂਚ ਕਰਾਈ ਹੈ ਜੀ ਕਿਤੇ ਮੈਨੂੰ ਥ੍ਰੈਟ ਸੀ ਕੋਈ ਨਿਸ਼ਾਨ ਨਿਸ਼ਾਨ ਕੋਈ ਹੈਗਾ ਜੀ ਕੀ ਮੰਗਿਆ ਗਿਆ ਹੈ ਪੈਸੇ ਦੀ ਡਿਮਾਂਡ ਹੀ ਕਰਦੇ ਆ ਜੀ ਇਹ ਲੋਗ ਜੀ ਪਰ ਮਾੜੀ ਗੱਲ ਹੈ ਲਾਅ ਐਂਡ ਆਰਡਰ ਦੇ ਖਿਲਾਫ ਮਾੜੇ ਆ ਜਿੱਥੇ ਤੁਹਾਡਾ ਸ਼ੋਅਰੂਮ ਆ ਇਹ ਬਹੁਤ ਭੀੜ ਭੜ ਵਾਲਾ ਲੱਗਾ ਔਰ ਬਟਾਰਾ ਤਾਂ ਚੰਡੀਗੜ੍ਹ ਨੂੰ ਰੋਡ ਆ ਬਹੁਤ ਬਿਜ਼ੀ ਰੂਟ ਹੈ ਮੈਂ ਜੀ ਕਾਫੀ ਵਾਰ ਕਹਿ ਚੁੱਕਾ ਕਿ ਸਭ ਤੋਂ ਪੁਰਾਣਾ ਨਾਟਕ ਇੱਥੇ ਲੱਗ ਜੇ ਆ ਹੋਈ ਨਾਕਾ ਹੀ ਤੇ ਹੁੰਦਾ ਤੇ ਸ਼ਾਇਦ ਉਹਨਾਂ ਨੂੰ ਕੋਈ ਡਰ ਵੀ ਹੁੰਦਾ ਨਾਕਾ ਤੇ ਕਦੀ ਲੱਗਾ ਨਹੀਂ ਜੀ ਇੱਥੇ ਕੋਈ ਵਾਰੀ ਕਹਿ ਕੇ ਦੇਖ ਲਿਆ ਜੀ ਨਾਕਾ ਤੇ ਵੀ ਆਈ ਸੀ ਹਾਂਜੀ ਉਹ ਹੁਣ ਡੀਵੀਆ ਆਂਦੇ ਨੇ ਪੁਲਿਸ ਨੇ ਆਪਣੇ ਕਬਜ਼ੇ 'ਚ ਲੈ ਲਿਆ ਜੀ ਉਹ ਦੇਖਦੇ ਆਂ ਜੀ ਜੋ ਵੀ ਕਾਰਵਾਈ ਅਗਲੀ ਹੈ ਮਾਹੌਲ ਦੇਖਿਆ ਗਿਆ ਕਿ ਬਹੁਤ ਜ਼ਿਆਦਾ ਡਰ ਵਾਲਾ ਬਣ ਗਿਆ ਬਿਲਕੁਲ ਜੀ ਦੇਖੋ ਜਦੋਂ ਅਹੀਂ ਕਿਹੜਾ ਇਹ ਲਾਈਨ ਵਾਲੇ ਬੰਦੇ ਆ ਜੀ ਅਹੀਂ ਸ਼ਹਿਰੀ ਇਹ ਬੰਦੇ ਆ ਤੇ ਡਰ ਤੇ ਨੇਚਰਲੀ ਮੇਰੇ ਕੋਈ ਬੇਟਾ ਦੇਖਿਆ ਉਹ ਨਾ ਵਿਚਾਰਾ ਰੋ ਰਗਾ ਪਿਆ ਕਿ ਲੱਗਦਾ ਪਰਿਵਾਰ ਤੇ ਕੀ ਬੀਤ ਹੋਵੇ ਕਿ ਜਦੋਂ ਪਤਾ ਲੱਗਦਾ ਮਾੜੀ ਗੱਲ ਆ ਜੀ ਇਦਾਂ ਹੋਣਾ ਨਹੀਂ ਚਾਹੀਦਾ ਕਿਸੇ ਨਾਲ ਵੀ ਜ਼ਰੂਰੀ ਨਹੀਂ ਸਾਡੇ ਨਾਲ ਕਿਸੇ ਨੇ ਵੀ ਨਹੀਂ ਹੋਣਾ ਚਾਹੀਦਾ ਸਿਕਿਉਰਟੀ ਦੀ ਜੀ ਮੈਂ ਤਾਂ ਦੱਸਦਾ ਪਿਆ ਕਿ ਹਫ਼ਤੇ ਦੱਸਦੇ ਤੋ ਆ ਕੰਮ ਚੱਲਦਾ ਪਿਆ ਰੈਂਟ ਦਾ ਬਿਲਕੁਲ ਕੋਈ ਨਹੀਂ ਜੀ ਕਿੰਦਾ ਦੇਖਦੇ ਹੋ ਸ਼ਹਿਰ ਨੂੰ ਸ਼ਹਿਰ ਦੇ ਹਾਲਾਤਾਂ ਨੂੰ ਪਤਾ ਜੀ ਰੋਜ਼ ਕੀ ਹੋ ਰਿਹਾ ਕਤਲ ਹੋ ਗਰ ਰੋਜ਼ ਗੋਲੀ ਚੱਲ ਰਹੀ ਹੈ ਕਦੀ ਕਿਤੇ ਕਦੀ ਕਿਤੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਜਿਹੜੇ ਨਾਲ ਗੋਲੀ ਚੱਲ ਗਈ ਚੂਟੀ ਵਾਈਸ ਪ੍ਰੈਜ਼ੀਡੈਂਟ ਆ ਤੇ ਬੜੇ ਦਿਨਾਂ ਦਾ ਇਹਨੂੰ ਇੱਕ ਮਗਰ ਗੱਲ ਪਈ ਸੀ ਥ੍ਰੈਟ ਆ ਰਹੇ ਸੀਗੇ ਸਾਰੇ ਅਫਸਰਾਂ ਦੇ ਨੌਲੇਜ ਵੀ ਸੀਆ ਜਿਹੜੇ ਪਹਿਲੇ ਐਸਐਫੀ ਸਾਹਿਬ ਨੂੰ ਨੌਲੇਜ ਸੀ ਜਿਹੜਾ ਹੁਣ ਐਸਐਸਪੀ ਆ ਇਹਨਾਂ ਦੇ ਨੌਲੇਜ ਸੀਗਾ ਪਰ ਇਸ ਦੇ ਬਾਵਜੂਦ ਜੋ ਅਗਲਿਆਂ ਨੇ ਚਾਹ ਹੋ ਗਿਆ ਵਾ ਤੇ ਪੰਜਾਬ ਸਰਕਾਰ ਦੇਖੇ ਇਹ ਲਾਰਡ ਆਰਡਰ ਕਿੱਧਰ ਨੂੰ ਜਾ ਰਿਹਾ ਆਮ ਸ਼ਹਿਰੀ ਦਾ ਜੂਨਾ ਹਰਾਮ ਹੋਇਆ ਪਿਆ ਲੋਕਾਂ ਦਾ ਤੁਰੇ ਤੇ ਫਿਰਦੇ ਨੇ ਪਰ ਮੂੰਹਾਂ ਤੇ ਰੋਣਾ ਕਹਣੀ ਡਰੇ ਦੁਨੀਆ ਡਰੇ ਫਿਰਦੀ ਐ ਸਭ ਭਗਵੰਦ ਬਾਨ ਸਾਹਿਬ ਨੂੰ ਸੋਚਣਾ ਚਾਹੀਦਾ ਦੇਖਣਾ ਚਾਹੀਦਾ ਵੀ ਪੰਜਾਬੀ ਸ਼ਹਿਰੀ ਕਿਹੜੇ ਕੋਚ ਪੈ ਰੋイズ ਜਾਂ ਗੋਲੀਆਂ ਮੌਤ ਦਾ ਡਰ ਫਿੰਦਰ ਬੰਦਾ ਜੀ ਸਰ ਅਗਰ ਕਲਾਸ ਨਾ ਲੱਗਾ ਦੁਕਾਨ ਦੇ ਬਾਹਰ ਟੱਕਰ ਦੇਖੋ ਕੁਲਾਸ ਲੱਗਾ ਦਾ ਨਾ ਲੱਗਾ ਦਾ ਪਰਮਾਤਮਾ ਨੇ ਮਿਹਰ ਕੀਤੀ ਐ ਈਸ਼ਵਰ ਨੇ ਕਿਰਪਾ ਕੀਤੀ ਐ ਪਰ ਇਹ ਪਤਾ ਨਹੀਂ ਕਿ ਨਹੀਂ ਦੇ ਰਹਾ ਕੋ ਡਰਪੋਤ ਕਿਸੇ ਨੂੰ ਹੈ ਨਹੀਂ ਨਾ ਜਿਸ ਦਾ ਜਿੰਨਾ ਭੀੜ-ਪੜ ਵੜਾਇ ਲੱਗਾ ਹਰ ਵੇਲੇ ਇੱਥੇ ਜਾਮ ਲੱਗਾ ਹੀ ਰਹਦਾ ਪਰ ਇਸ ਤਰੀਕੇ ਨਾਲ ਆਉਣਾ ਸ਼ਰਿਆਂਵਾਂ ਕੋਲ ਕਿਉਂ ਆਉਂਦਾ ਇਹ ਤੇ ਠੀਕ ਹੈ ਜੀ ਤੇ ਹੁਣ ਪੁਲਿਸ ਦੇਖੇ ਨਾ ਉਹ ਕਿੱਥੇ ਨੇ ਉਹਨਾਂ ਨਾਕੇ ਕਿੱਥੇ ਨੇ ਕਿਹੜੀ ਜਗ੍ਹਾ ਖਲੋਤੇ ਨੇ ਸੋਏ ਅ ਵੈਰੀ ਬਹੁਤ ਬਦਕਿਸਮਤੀ ਵਾਲੀ ਗੱਲ ਹੈ ਬਹੁਤ ਬਦਕਿਸਮਤੀ ਵਾਲੀ ਹੈ ਧੰਨਵਾਦ ਭਾਵੇਂ اپوزیشن ਦੇ ਕਰੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਦੀ ਕਾਂਗਰਸ ਜਿਹੜਾ ਬਿਲਕੁਲ ਜੀ ਬਟਾਲਾ ਆਪਣਾ ਜੀ ਪਰਿਵਾਰ ਆ ਸਾਰਾ ਜੀ اپੋਜੀਸ਼ਨ ਦੇ ਵਿੱਚ ਕੋਈ ਵੀ ਨਹੀਂ ਭਰਾਵਾ ਆਪਣਾ ਠੀਕ ਹੈ ਜਿਹੜਾ ਵੀ ਥੰਦੇ ਕਰੇ ਚੱਲ ਬਣੀ ਹੋਈ ਹੈ ਜਿੰਨੇ ਵੀ ਕੀਤੀ ਹੈ ਸਾਖਸ਼ਾਤ ਨੂੰ ਆਪਣਾ ਕੰਮ ਕਰਦਾ ਫਿਲਮ ਕੋ ਥ੍ਰੈਟ ਸੀ ਨਹੀਂ ਮੈਨੂੰ ਹੁਣ ਪਤਾ ਲੱਗਾ ਵੀ ਕਦੇ ਪਹਿਲਾਂ ਵੀ ਮੈਨੂੰ ਕੋਈ ਥ੍ਰੈਟ ਸੀ ਕਿ ਫੋਨ ਮੈਨੂੰ ਆ ਰਹੇ ਸੀ ਬਟ ਉਹ ਥੱਲੇ ਲੈਵਲ ਤੇ ਹੀ ਮੈਨੂੰ ਹੁਣ ਪਤਾ ਲੱਗਾ ਜਦੋਂ ਵੀ ਮੈਂ ਥੋੜਾ ਬਾਹਰ ਹਾਂ ਮੈਂ ਉਸੇ ਟਾਈਮ ਆਇਆ ਆ ਕੇ ਸਰਾ ਚਾਚਾ ਦੇ ਅਧਿਕਾਰੀਆਂ ਨੇ ਕੋਈ ਗਲਤੀ ਨਹੀਂ ਬਿਲਕੁਲ ਕਲੀਅਰ ਜੀ ਕਰ ਰਹੇ ਕੰਮ ਆਪਣੀਆਂ ਟੀਮਾਂ ਜਿਹੜੀਆਂ ਅਧਿਕਾਰੀਆਂ ਦੀਆਂ ਬਹੁਤ ਸਾਰੀਆਂ ਦੀ ਉਸੇ ਟਾਈਮ ਲੱਗੀ ਹੈ ਤੇ ਜੋ ਵੀ ਹੈ ਜਿੰਨੇ ਵੀ ਗਲਤ ਕੀਤਾ ਉਹ ਜੋ ਕਾਨੂੰਨ ਹੱਥ ਚ ਲੋਗ ਕਰਦੇ ਹੈ ਅਚਲਿ ਕਾਨੂੰਨ ਆਪਣਾ ਕੰਮ ਕਰਦਾ ਹੈ ਹਾਂ ਅ ਥੋੜੇ ਤੋਂ ਪਹਿਲਾਂ ਹੀ ਇੱਥੇ ਇਹ ਆਪ ਦੇਸੀ ਕੰਪੋਨੈਂਟ ਦੇ ذریعے ਕਿ ਇੱਥੇ ਗੁੱਗੂ ਸ਼ੇਰ ਨੇ ਉਹਨਾਂ ਦੀ ਦੁਕਾਨ ਤੇ ਟੈਲੀਵਿਜ਼ਨ ਦੀ ਖਨਾਰੀ ਉਹਨਾਂ ਦਾ ਆਪਣੇ ਪਾਸੇ ਉਹਨਾਂ ਦੀ ਚਾਰ ਮਰਦ ਸੀ ਤੁਹਾਨੂੰ ਜਿਹੜੇ ਕੰਮ ਤੇ ਇਹ ਨੇ ਟੈਲੀਕਾਮ ਦੀ ਦੁਕਾਨ ਜਿਹੜੀ ਨਾ ਬਹੁਤ ਸ਼ਾਂਤ ਸ਼ਾਂਤ ਸੀ ਉਹ ਤੋਂ ਬਾਹਰ ਕੋਈ ਅਣਕੀ ਸ਼ਤავლੇ ਕੀ ਕੋਈ ਇਸ ਨੂੰ ਫਾਇਰ ਕਰਕੇ ਚਲਾ ਗਿਆ ਤੇ ਨਾ ਸ਼ੀਸ਼ੇ ਤੋੜ ਪਾ ਲਿਆ ਤੇ ਕਿੰਨਾ ਕੁ ਨੁਕਸਾਨ ਹੋਇਆ ਸ਼ੀਸ਼ਾ ਟੁੱਟ ਗਿਆ ਜੀ ਇਹਨਾਂ ਦਾ ਬਾਹਰ ਬਾਕੀ ਸਜਾਰਾ ਪਹਿਲਾਂ ਕੋਈ ਸਟੇਟ ਐ ਸੀ ਹਾਂਜੀ ਤੇ ਇੱਕ ਕਾਂਗਰਸ ਲੀਡਰ ਵੀ ਦੱਸੇ ਜਾ ਰਹੇ ਹਾਂਜੀ ਹਾਂ ਕਾਂਗਰਸ ਲੀਡਰ ਸਰ ਕੋ ਸੀਸੀਟੀਵੀ ਵੀਡੀਓ ਜੱਕਤੀ ਵੀ ਜਾਰੀ ਨਹੀਂ ਉਹ ਕਰ ਰਹੇ ਆ ਜੀ ਟਾਈਮਸ ਨਾਉ ਪੰਜਾਬ